ਲੈ ਫੜ, ਆ ਜਾ, ਪਹਿਲਾਂ ਤੈਨੂੰ ਇਹ ਚੱਕੂ। ਆ ਖਾਂਦਾ ਜੀ ਯਾਰ ਚੌਲ ਰੰਗ ਬਰੰਗੇ, ਇਹਦੇ ਵਿੱਚ ਡਰਾਈ ਫਰੂਟ ਹੈਗੇ, ਦੇਖ ਲਓ। ਆ ਬੈਠਾ ਜੀ, ਆ ਇਹਦੀ ਗਿੱਚੀ ਆ। ਆ ਜੀ ਇਹਦਾ ਇੱਥੇ ਜੇ ਮੂੰਹ ਆ, ਆ ਐਨਕਾਂ ਟੁੱਟ ਜਾਣੀਆਂ ਨੇ, ਬਹਿ ਜਾ। ਲੈ ਇੱਧਰ ਇਹ ਪਲੇਟ ਚੱਕ ਕੇ ਲੈ ਗਏ। ਆ ਵੀਡੀਓ ਬਣਾ ਲੈਣੇ ਦਿਆ ਕਰੋ ਪਹਿਲੇ। ਇਹ ਕਲਰ ਮੈਂ ਕਿਹੜਾ ਪਾਇਆ, ਮੈਨੂੰ ਪਤਾ ਨਹੀਂ ਲੱਗਿਆ ਕਿਹੜਾ ਸੀਗਾ। ਜਲੇਬੀਆਂ ਵਾਲਾ ਪੈ ਗਿਆ ਹਨਾ, ਚੱਲ ਜਾਂਦਾ ਇਹ ਵੀ। ਟੇਸਟੀ ਬਣਿਆ।
ਬਹੁਤ ਸੁੰਦਰ।
ਟੇਸਟੀ ਹੁੰਦੇ ਆ, ਸੁੰਦਰ ਨਹੀਂ ਹੁੰਦੇ। ਸੁੰਦਰ ਤੇ ਟੇਸਟ 'ਚ ਕਿੰਨਾ ਫਰਕ ਆ।
ਨਾ।
ਸੁੰਦਰ ਤਾਂ ਵਧੀਆ ਹੋ ਗਏ, ਸਵਾਦੀ ਹੋ ਗਏ, ਉਹ ਟੇਸਟੀ ਆ।
ਬਹੁਤ ਵਧੀਆ।
ਅੱਜ ਇਹਨਾਂ ਦੀ ਫਰਮਾਇਸ਼ ਤੇ ਬਣਿਆ ਮੀਠੇ ਚਾਵਲ। ਪਰਮ ਸਿੰਘ ਮਸਤ ਆ ਗਾਣੇ ਲਾ ਕੇ ਸੌਂ ਕੇ।
ਇਹ ਇੰਨੇ ਕੁ ਚੌਲ ਖਾ ਲਓ।
ਕਿਉਂ ਖਾ ਲਾ ਆਪਦੇ, ਸਵਾਦ ਬਣੇ ਆ।
ਵਧੀਆ ਭਾਈ।
ਲਓ ਜੀ, ਆਪਾਂ ਬਲੌਗ ਦੀ ਸ਼ੁਰੂਆਤ ਕਰਤੀ ਮਿੱਠੇ ਚੌਲਾਂ ਦੇ ਨਾਲ। ਤੁਸੀਂ ਵੀ ਖਾ ਲਓ, ਟੇਸਟੀ ਬਣੇ ਆ।
ਜਲੇਬੀ ਵਾਲੇ ਚੌਲ।
ਜਲੇਬੀਆਂ ਵਾਲਾ ਕਲਰ ਪੈ ਗਿਆ ਚੌਲਾਂ ਦੇ ਵਿੱਚ। ਜਦੋਂ ਪੈ ਗਿਆ ਨਾ, ਮੈਂ ਬਾਅਦ ਵਿੱਚ ਦੇਖਿਆ ਵੀ ਇਹ ਤਾਂ ਜਲੇਬੀਆਂ ਵਾਲਾ ਸੀਗਾ। ਫੇਰ ਮੈਂ ਕਿਹਾ ਚੱਲ ਇਹ ਕਿਹੜਾ ਲੱਤ ਮਾਰਦਾ। ਨਿਕਲਿਆ ਤਾਂ ਹੈ ਨਹੀਂ ਬਾਹਰ, ਵਿੱਚੇ ਰਲ ਗਿਆ। ਦੇਖੋ ਰੰਗ ਆ, ਪਾਣੀ ਦੇ ਵਿੱਚ ਜਿਹੜਾ ਮਰਜ਼ੀ ਘੋਲ ਲਓ, ਘੁਲ ਜਾਂਦਾ ਆ।
ਨੱਚਣਾ ਤਾਂ ਹੁਣ ਨੱਚ ਨਹੀਂ, ਘਰੇ ਜਾ ਕੇ ਨੱਚ।
ਇਹਨਾਂ ਦਾ ਕੱਲ ਦਾ ਆਹੀ ਗੱਲ ਨਹੀਂ ਮੈਨੂੰ ਸਮਝ ਲੱਗੀ ਵੀ ਕਿਹਨੂੰ ਕਹਿੰਦੇ ਨੇ ਇਹ।
ਇਹ ਚਲੋ ਪਾਣੀ ਪੀ
ਸਵਾਦ ਬਣਿਆ। ਲੱਸੀ ਵੀ ਫੂਕਾ ਮਾਰ ਮਾਰ ਪੀਂਦਾ।
ਅਗਲਾ ਕਹਿੰਦਾ ਜਵਾਬ ਦੇ ਦਿੰਦੇ ਆ, ਅੱਧੇ ਛੋਟੀਆਂ ਜਿਹੀਆਂ ਚੀਜ਼ਾਂ ਹੀ ਇੱਥੇ ਤੱਕ ਪਵਾੜੇ ਪਵਾ ਦਿੰਦੀਆਂ ਨੇ।
ਸੂ ਨਾ ਬੱਚੇ ਨਾ,
ਨਾਲੇ ਕਿਸੇ ਨੇ ਕੋਈ ਕੀਤਾ ਤੱਕ ਨਹੀਂ ਸੀ, ਕੀਤਾ ਕਿਸੇ ਨੇ ਸੀ, ਗਲ ਕਿਸੇ ਹੋਰ ਦੇ ਪੈ ਗਈਆਂ।
ਉਹੀ ਤਾਂ ਗੱਲ ਆ। ਤਾਂ ਹੀ ਕਹਿੰਦੇ ਆ ਅਸੀਂ ਸਿੱਖ ਕੇ ਸਿਖਾਉਂਦੇ ਆ ਤੁਹਾਨੂੰ।
ਐਡੇ ਦੇਖ ਲਾ, ਕਹਿੰਦੇ ਨਹੀਂ ਹੁੰਦੇ ਵੀ ਸੂਈ ਪਾੜ ਪਾ ਦਿੰਦੀ ਹੈ।
ਹਾਂ, ਸੂਈ ਲੋਕ ਜਿੱਥੇ ਕਹਿੰਦੇ ਸੂਈ ਨਹੀਂ ਖੁੱਭਦੀ, ਲੋਕ ਸੂਆ ਖੋਭਣ ਲਾ ਦਿੰਦੇ ਨੇ। ਲੋਕ ਏਦਾਂ ਦੀ ਚੀਜ਼ ਆ, ਐਡਾ ਵਾਲ ਪੈ ਗਿਆ।
ਹੁਣ ਤਾਂ ਉੱਥੇ ਕੀ ਐਡਾ ਪਾੜ ਪੈ ਗਿਆ, ਐਡਾ ਐਡਾ, ਹੁਣ ਤਾਂ ਜੋ ਮਰਜ਼ੀ ਲੰਘ ਜਾਵੇ ਦੇਖ।
ਹੁਣ ਤਾਂ ਜੋ ਮਰਜ਼ੀ ਹੋ ਜਾਏ। ਚਲੋ ਜੀ, ਕਰਦੇ ਆ ਕੰਮ। ਤੇ ਅੱਜ ਬਲੌਗ ਸਵੇਰ ਦਾ ਆਪਾਂ ਬਣਾਇਆ ਹੀ ਨਹੀਂ, ਤੇ ਹੁਣ ਵੀਡੀਓ ਥੋੜੀ ਜਿਹੀ ਬਣਾ ਲੈਂਦੇ ਆ, ਦੇਖਦੇ ਆ ਕਦ ਤੱਕ ਬਣਦਾ। ਤੇ ਮੈਂ ਦੁੱਧ ਰੱਖਿਆ ਹੋਇਆ ਗਰਮ ਹੋਣਾ, ਤੇ ਇਹਦਾ ਪਨੀਰ ਆਏ ਇਹਦਾ ਪਨੀਰ ਬਣਾ ਲੈਂਦੇ ਆ ਤੇ ਆਪਣਾ ਦਹੀਂ ਤੇ ਪੀਣ ਵਾਸਤੇ ਆ, ਤੇ ਕਰਦੇ ਆ ਕੰਮ। ਸਾਡੇ ਲਈ ਤਾਂ ਬਣੀ ਹੋਈ ਆ ਤੋਰੀਆਂ ਦੀ ਸਬਜ਼ੀ, ਅਸੀਂ ਤਾਂ ਉਹ ਖਾ ਲੈਣੀ ਆ। ਤੇ ਦੇਖ ਲਓ ਅਸੀਂ ਚਾਰ ਜਾਣੇ ਆ, ਚਾਰਾਂ ਦੀ ਅਲੱਗ-ਅਲੱਗ ਡਿਮਾਂਡ ਆ। ਸਾਡੀ ਮੀਆਂ ਬੀਬੀ ਦੀ ਇੱਕ ਆ, ਤੇ ਜੁਝਾਰ ਲਈ ਬਣੂਗਾ ਆਲੂ ਫਰਾਈ ਹੋਊਗਾ, ਤੇ ਪਰਮ ਲਈ ਬਣੂਗਾ ਪਨੀਰ, ਤੇ ਨਾਲੇ ਸਵੇਰ ਸਰਜੂ ਇਹਨਾਂ ਦਾ ਦੋਨਾਂ ਦਾ ਹੀ। ਯਾਰ ਨੇ ਤਾਂ ਟਿਫਨ ਨਹੀਂ ਲੈ ਕੇ ਜਾਣਾ ਹਨਾ ਸਵੇਰੇ, ਯਾਰ ਦੇ ਪੇਪਰ ਚੱਲਦੇ ਆ, ਯਾਰ ਟਿਫਨ ਨਹੀਂ ਲੈ ਕੇ ਜਾਂਦਾ ਹੈਗਾ। ਤੇ ਸਾਡੀ ਬਣੀ ਪਈ ਆ ਤੋਰੀਆਂ ਦੀ ਸਬਜ਼ੀ, ਮੈਂ ਸਵੇਰੇ ਬਣਾਈ ਸੀ, ਤੇ ਹੁਣ ਪਰਮ ਲਈ ਪਨੀਰ ਬਣਾ ਦਿੰਨੇ ਆ। ਤੇ ਲਾਵਾਂ ਫੋਨ ਟਰਾਈਪੋਡ ਤੇ, ਆਲੂ ਕੱਟ ਲਾਂ, ਜੁਝਾਰ ਦੀ ਸਬਜ਼ੀ ਬਣਾ ਦਾ। ਆਟਾ ਮੇਰੇ ਕੋਲ ਗੁੰਨਿਆ ਹੋਇਆ, ਥੋੜੇ ਜਿਹੇ ਭਾਂਡੇ ਨੇ ਖਲਾਰਾ ਜਿਹਾ ਇਹ ਚੱਕਣਾ। ਤੇ ਚਲੋ ਜੀ ਕਰ ਲਈਏ ਕੰਮ।
ਤੇ ਲਓ ਜੀ, ਬਲੌਗ ਆਪਣਾ ਪਹਿਲਾਂ ਦਾ ਸ਼ੁਰੂ ਕੀਤਾ ਹੈ ਤੇ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ।
ਦੇਖ ਮੰਗਿਆ ਹੋਇਆ ਸਾਧਨ ਕਦੇ ਨਹੀਂ ਕਿਸੇ ਨੂੰ ਦੇਣਾ।
ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ।
ਜੇ ਕੋਈ ਤੁਹਾਡੇ ਤੋਂ ਕੋਈ ਸਾਧਨ ਮੰਗ ਰਿਹਾ, ਦੇਣਾ ਨਹੀਂ।
ਤੇ ਇਸੇ ਬਲੌਗ ਦੇ ਨਾਲ ਆਪਾਂ ਅੱਜ ਦਾ ਬਲੌਗ ਆ ਤੁਹਾਡੇ ਨਾਲ
ਤਿੰਨਾਂ ਨੂੰ ਹੱਥਾਂ ਹੀ
ਹਾਂ, ਮੈਂ ਤੈਨੂੰ ਦੱਸਦੀ ਹਾਂ।
ਸ਼ੇਅਰ ਕਰਦੇ ਹਾਂ। ਇਹ ਹੈਗਾ ਸ਼ਾਇਦ ਫਰਾਈ।
ਤਜਾਰਬਾ ਕਹਿੰਦੇ ਆ, ਤੇ ਦੂਜਾ ਪਤਾ ਲੱਗਿਆ ਆਪਦਾ ਨਾ ਫੋਨ ਤੋਂ ਫੋਨ ਲਵਾਓ, ਜੇ ਲਵਾਉਣਾ ਸਪੀਕਰ ਤੇ ਲਾ ਕੇ ਆਪ ਗੱਲ ਕਰਵਾਓ ਅਗਲੇ ਨੂੰ ਫੋਨ ਫੜ ਕੇ।
ਕਦੇ ਵੀ ਨਹੀਂ। ਦੇਖ ਹੁਣ ਕੋਈ ਆਪਣਾ ਨੰਬਰ ਤੁਹਾਡੇ ਤੋਂ ਕਿਸੇ ਦਾ ਕੋਈ ਨੰਬਰ ਮੰਗਦਾ ਵੀ ਨੰਬਰ ਦੇ ਦਿਓ, ਉਹ ਵੀ ਨਹੀਂ ਦੇਣਾ। ਆਪਾਂ ਨੂੰ ਕੀ ਪਤਾ ਅਗਲੇ ਨੇ ਨੰਬਰ ਲੈ ਕੇ ਅਗਲੇ ਨੂੰ।
ਹੁਣ ਤਾਂ ਦੁਨੀਆ ਦੇਖ ਲਈ ਕਿੰਨਾ ਰਹਿਣ।
ਹਾਂ, ਹੁਣ ਤਾਂ ਦੁਨੀਆ ਦਾ ਘਰ ਬਹਿ ਕੇ ਅਸੀਂ ਤਾਂ ਦੇਖ ਲਈ ਦੁਨੀਆ, ਸਾਨੂੰ ਤਾਂ ਦੁਨੀਆ ਨੇ ਘਰ ਬੈਠਿਆਂ ਨੂੰ ਹੀ ਸਾਰਾ ਕੁਝ ਸਿਖਾਤਾ ਹੈ। ਇਹ ਨਹੀਂ ਗੱਲ ਹੈਗੀ ਵੀ ਸਾਨੂੰ ਸਿਖਾਇਆ ਨਹੀਂ। ਅਸੀਂ ਕਦੇ, ਮੈਂ ਮੇਰੇ ਵਰਗੀ ਕਦੇ ਗੇਟੋਂ ਬਾਹਰ ਨਹੀਂ ਨਿਕਲੀ, ਤੇ ਮੈਨੂੰ ਤਾਂ ਵੀ ਦੁਨੀਆ ਦੇ ਰੰਗ ਢੰਗ ਸਾਰੇ ਪਤਾ ਨੇ। ਤੇ ਜੇ ਤੁਹਾਡੇ ਤੋਂ ਕੋਈ ਕਹਿੰਦਾ ਨਾ ਵੀ ਫਲਾਣੇ ਬੰਦੇ ਦਾ ਨੰਬਰ ਦੇ ਦਿਓ, ਤੁਹਾਡੇ ਕੋਲ ਹੈਗਾ, ਜੇ ਤੁਹਾਡੇ ਕੋਲ ਨੰਬਰ ਹੈਗਾ ਤਾਂ ਤੁਸੀਂ ਦੇਣਾ ਨਹੀਂਗਾ, ਅਗਲੇ ਨੂੰ ਮਨਾ ਕਰ ਦਿਓ ਵੀ ਮੇਰੇ ਕੋਲ ਤਾਂ ਹੈ ਨਹੀਂ ਭਾਈ, ਤੂੰ ਪਤਾ ਕਰਕੇ ਤੂੰ ਕਿਤੋਂ ਲੈ ਲਾ, ਠੀਕ ਆ। ਤੇ ਸ਼ੱਕੀ ਬੰਦੇ ਤਾਂ ਕਦੇ ਵੀ ਨਹੀਂ ਦੇਣਾ, ਆਪਾਂ ਨੂੰ ਕੀ ਪਤਾ ਵੀ ਅਗਲਾ ਕੀ ਕਰ ਲੈਣਾ ਆ, ਹਨਾ। ਤੇ ਦੂਜੀ ਗੱਲ, ਜੇ ਕੋਈ ਤੁਹਾਡੇ ਤੋਂ ਕੋਈ ਸਾਧਨ ਮੰਗਦਾ ਆ, ਉਹ ਵੀ ਨਹੀਂ ਦੇਣਾ ਹੈਗਾ। ਤੇ ਅਸੀਂ ਕਦੇ ਵੀ ਮੰਗਿਆ ਨਹੀਂ ਕਿਸੇ ਤੋਂ ਹਾਲੇ ਤੱਕ ਤਾਂ, ਵਾਹਿਗੁਰੂ ਦੀ ਕਿਰਪਾ, ਜਿੱਥੇ ਤੱਕ ਮੈਨੂੰ ਯਾਦ ਆ।
ਹਾਂ, ਜਿਹਦੇ ਨਾਲ ਤੁਹਾਡੀ ਵਧੀਆ ਬਣਦੀ ਤੁਸੀਂ ਜਾਣਦੇ ਹੋ, ਉੱਥੇ ਦੇ ਸਕਦੇ।
ਉੱਥੇ ਗੱਲ ਵੱਖ ਆ ਵੀ ਜੇ ਕੋਈ ਤੁਹਾਨੂੰ ਕਿਸੇ ਨੂੰ ਲੋੜ ਆ, ਉਹ ਵੀ ਹੱਦੋਂ ਵੱਧ ਆ, ਹਨਾ, ਕਿਸੇ ਦੀ ਮਦਦ ਕਰਨੀ ਆ, ਉੱਥੇ ਕਰ ਸਕਦੇ ਹੋ। ਜੇ ਮਤਲਬ ਕੋਈ ਤੁਹਾਡੇ ਤੋਂ, ਜਿਵੇਂ ਹੁਣ ਬੱਚੇ ਨੇ, ਅਸਲ ਵਿੱਚ ਤਾਂ ਗੱਲ ਇਹ ਪਰਮ ਤੋਂ ਚੱਲੀ ਸੀ, ਪਰਮ ਤੋਂ ਕੋਈ ਬੁਲਟ ਮੰਗਦਾ, ਅਸੀਂ ਤਾਂ ਸਾਈਕਲ ਨਾ ਮੰਗਵਾ ਦਈਏ ਕਿਸੇ ਨੂੰ ਬੁਲਟ ਤੱਕ।
ਉਹਦਾ ਸਾਈਕਲ ਹੀ ਮੰਗਵਾ ਦਿੰਦੇ ਕਿਸੇ ਨੂੰ, ਉਹ ਚਾਹੇ ਖੜਾ ਖੜਾ ਤੇ ਖੜਾ ਨੂੰ।
ਹਾਂ, ਅੱਜ ਕੱਲ੍ਹ ਤਾਂ ਗੱਲ ਤਾਂ ਸਹੀ ਹੈ, ਸਾਈਕਲ ਦੇਣ ਦਾ ਵੀ ਜ਼ਮਾਨਾ ਨਹੀਂ ਹੈਗਾ, ਅਗਲਾ ਪੈਂਚਰ ਕਰਕੇ ਖੜਾ ਹੋ ਜਾਂਦਾ। ਹੁਣ ਇੱਥੇ ਕਿੰਨੀ ਵਾਰੀ ਆਉਂਦੇ ਆ, ਸਾਈਕਲ ਦੇ ਦੋ, ਕੋਈ ਆਉਂਦਾ, ਮੈਂ ਤਾਂ ਚੁੱਪ ਕਰਕੇ, ਪਹਿਲੀ ਗੱਲ ਤਾਂ ਹੁਣ ਤਾਂ ਮੈਂ ਕੁੰਡਾ ਹੀ ਨਹੀਂ ਖੋਲਦੀ ਹੈਗੀ, ਕੁੰਡਾ ਲਾਈ ਰੱਖਦਾ। ਪਹਿਲਾਂ ਪਹਿਲਾਂ ਇੱਕ ਵਾਰੀ ਕੋਈ ਆਇਆ, ਉੱਥੇ ਗੇਟ ਕੋਲੇ ਸਾਈਕਲ ਖੜਾ ਲੈ ਗਿਆ ਹਨਾ। ਹਾਏ, ਜਦ ਤੱਕ ਸਾਈਕਲ ਲੈ ਕੇ ਸ਼ਾਮ ਤੱਕ ਮੁੜਿਆ, ਦੁਪਹਿਰ ਤੱਕ ਆਇਆ ਹਨਾ, ਮੇਰੇ ਤਾਂ ਜਾਨ ਘਟੀ ਜਾਵੇ। ਸਾਈਕਲ ਵੀ ਘੱਟੋ ਘੱਟ 4-5 ਹਜ਼ਾਰ ਦਾ ਸਾਈਕਲ ਵੀ ਕਿਹੜਾ ਉਹੀ ਆਉਂਦਾ ਆ।
ਬਈ ਕਿਸੇ ਨੂੰ ਵੀ ਨਹੀਂ ਦੇਣਾ ਚਾਹੀਦਾ ਮੰਗਵਾਂ ਸਾਧਨ। ਜੇ ਕੋਈ ਤੁਹਾਡੇ ਤੋਂ ਮੰਗਦਾ, ਨੋ। ਕਹਿੰਦੇ ਸੂਮ ਨਾਲੋਂ ਕੀ ਕਹਿੰਦੇ ਹੁੰਦੇ ਆ, ਬਾਹਲੀ ਸੋਹਣੀ ਕਹਾਵਤ ਆ, ਜਿਹੜਾ ਤੁਰਤ ਦਵੇ ਜਵਾਬ। ਕਿਸੇ ਨੂੰ ਅਗਲੇ ਨੂੰ ਲਾਰੇ ਲੱਪੇ ਨਾਲੋਂ, ਸੂਮ ਨਾਲੋਂ, ਕਹਾਉਣ ਨਾਲੋਂ ਤਾਂ ਤੁਰਤ ਜਵਾਬ ਦੇ ਦਿਓ ਵੀ ਨਹੀਂ, that's it, okay, ਨਹੀਂ ਕਰਦੇ ਅਸੀਂ ਆਹ ਸਾਰਾ ਕੁਝ। ਅਗਲੇ ਨੂੰ ਪੁੱਗਦੀ ਆ ਤੁਹਾਡੇ ਨਾਲ ਵਰਤ ਲੂ, ਨਹੀਂ ਪੁੱਗਦੀ ਅਗਲਾ ਉਸੇ ਟਾਈਮ ਤੋੜ ਕੇ ਲੰਘ ਜੂ। ਜਿਹਨੇ ਅੱਜ ਨਹੀਂ ਵਰਤਣਾ ਨਾਲੇ ਉਹਨੇ ਕੱਲ ਵੀ ਨਹੀਂ ਵਰਤਣਾ।
ਜਿਹਨੇ ਵਰਤਣਾ ਨਹੀਂ ਉਹਨਾਂ ਦਾ ਕੀ ਠੀਕ ਹੈ, ਵਰਤਣਾ ਨਹੀਂ
ਜਿਹੜਾ ਬੰਦਾ ਤੁਹਾਡੇ ਨਾਲ ਅੱਜ ਸਹੀ ਨਹੀਂ ਹੈਗਾ, ਜੇ ਤੁਸੀਂ ਮੰਨੋ ਵੀ ਇਹ ਸਾਲ ਦੇ ਦਿਓ ਇਹਨੂੰ, ਇਹ ਸਾਲ ਤੱਕ ਠੀਕ ਹੋ ਜੂ, ਇਹ 2 ਮਹੀਨੇ ਤੱਕ ਠੀਕ ਹੋ ਜੂ, ਉਹਨੇ ਨਹੀਂ ਠੀਕ ਹੋਣਾ ਤੁਹਾਡੇ ਨਾਲ। ਜਿਹੜਾ ਅੱਜ ਨਹੀਂ ਤੁਹਾਡੇ ਨਾਲ ਸਹੀ ਚੱਲ ਰਿਹਾ, ਉਹਨੇ ਤੁਹਾਡੇ ਨਾਲ ਕਦੇ ਸਹੀ ਨਹੀਂ ਚੱਲਣਾਗਾ। ਉਹਦੇ ਨਾਲ ਬਿਹਤਰ ਆ ਆਪਦਾ ਰਸਤਾ ਚੁਣੋ, ਚੱਲਦੇ ਜਾਓ। ਉਹ ਖੜਾ ਬੇਸ਼ੱਕ ਦੀ ਉੱਥੇ ਹੀ ਖੜਾ ਰਵੇ, ਉਹ ਉਹਦੀ ਮਰਜ਼ੀ ਆ, ਉਹ ਉਹਦਾ ਕੁਝ ਵੀ ਹੋ ਸਕਦਾ ਜਾਂ ਆਪਣਾ ਕੁਝ ਨਹੀਂ। ਤੇ ਗੱਲ ਚੱਲੀ ਸੀਗੀ ਆਪਣੀ ਉਹੀ ਵੀ ਮੰਗਵਾ ਸਾਧਨ ਕੋਈ ਮੰਗਦਾ ਆ, ਨੋ। ਮੈਂ ਬੱਚਿਆਂ ਨੂੰ ਇਹ ਕਿਹਾ ਹੋਇਆ ਵੀ ਨਹੀਂ ਦੇਣਾ। ਬੋਲਣਾ ਅਗਲੇ ਨੇ ਬੋਲੇ, ਨਹੀਂ ਬੋਲਣਾ ਨਾ ਬੋਲੇ, ਨਹੀਂ ਦੇਣਾ ਵੀਰੇ ਨਹੀਂ। ਨਾਲੇ ਅੱਡੀ ਵੱਡੀ ਚੀਜ਼
ਤੇ ਲਓ ਜੀ, ਕੁਛ ਕੁ ਗੱਲਾਂ ਬਾਤਾਂ ਸੀਗੀਆਂ ਜਿਹੜੀਆਂ ਮੈਂ ਬੱਚਿਆਂ ਨੂੰ ਦੱਸ ਰਹੀ ਸੀ ਤੇ ਨਾਲੇ ਆਪਣੀ ਵੀਡੀਓ ਔਨ ਸੀਗੀ ਤੇ ਵੀਡੀਓ ਦੇ ਵਿੱਚ ਵੀ ਹੋ ਗਈਆਂ। ਜੇ ਤੁਹਾਨੂੰ ਵਧੀਆ ਲੱਗੀਆਂ, ਤੁਸੀਂ ਇਸ ਗੱਲਾਂ ਨਾਲ ਮੇਰੀਆਂ ਨਾਲ ਸਹਿਮਤ ਹੋ, ਐਗਰੀ ਹੋ, ਹੈ ਨਾ, ਤਾਂ ਤੁਸੀਂ ਕਮੈਂਟਾਂ ਦੇ ਵਿੱਚ ਲਿਖ ਸਕਦੇ ਹੋ, ਠੀਕ ਹੈ ਜੀ। ਜੇ ਨਹੀਂ ਸਹਿਮਤ ਤਾਂ ਮੈਂ ਕੁਛ ਗਲਤ ਬੋਲਿਆ ਤਾਂ ਵੀ ਤੁਸੀਂ ਦੱਸ ਸਕਦੇ ਹੋ, ਹੈ ਨਾ। ਤੇ ਜਿੱਥੇ ਤੱਕ ਮੈਨੂੰ ਲੱਗਦਾ ਆ ਵੀ ਜਿਹੜਾ ਬੰਦਾ ਅੱਜ ਨਹੀਂ ਤੁਹਾਡੇ ਨਾਲ ਸਹੀ, ਉਹ ਕਦੇ ਨਹੀਂ ਸਹੀ ਹੁੰਦਾ ਹੈਗਾ। ਤੇ ਜਿੱਦਾਂ ਮੈਂ ਪਹਿਲਾਂ ਵੀਡੀਓ ਦੇ ਵਿੱਚ ਦੱਸ ਹੀ ਦਿੱਤਾ ਆ। ਤੇ ਇੱਥੇ ਹੁਣ ਮੈਂ ਲੱਗੀ ਸੀਗੀ ਤੇ ਆਲੂ ਛਿੱਲਣ, ਜੁਝਾਰ ਲਈ ਬਣੂਗਾ ਇੱਕ ਆਲੂ ਫਰਾਈ ਕਰਾਂਗੇ ਤੇ ਪਰਮ ਲਈ ਬਣਨਾ ਹੈ ਪਨੀਰ। ਮੈਂ ਦੁੱਧ ਰੱਖਿਆ ਹੋਇਆ ਪਨੀਰ ਬਣਨ ਵਾਸਤੇ ਤੇ ਨਾਲ ਨਾਲ ਮੈਂ ਆਲੂ ਛਿੱਲ ਲਿਆ। ਹੁਣ ਇਹਨੂੰ ਆਪਾਂ ਧੋ ਕੇ ਕੱਟ ਲਾਂਗੇ ਤੇ ਬਸ ਇਹਨੂੰ ਆਪਾਂ ਨੇ ਫਰਾਈ ਕਰ ਦੇਣਾ ਹੈ। ਤੇ ਇਹਦੇ ਉੱਪਰ ਆਪਾਂ ਨੇ ਬਲੈਕ ਕਾਲੀ ਮਿਰਚ ਜਿਹੜੀ ਤੇ ਨਾਲ ਆਪਾਂ ਨੇ ਲੂਣ ਪਾ ਕੇ ਬਣਾ ਦੇਣਾ ਜੁਝਾਰ ਲਈ ਆਲੂ, ਉਹਨੇ ਉਹਦੇ ਨਾਲ ਰੋਟੀ ਖਾ ਲੈਣੀ ਹੈ।
ਆ ਪਨੀਰ ਦੀ ਸਬਜ਼ੀ ਦੀ ਵੀਡੀਓ ਬਣਾ ਲਈਏ। ਆਪ ਆ ਰਹੀ ਹੈ ਅੰਦਰੋਂ ਦੇਖ ਕੇ ਦੱਸੀ।
ਤੇ ਲਓ ਜੀ, ਇੱਥੇ ਆਪਾਂ ਪਨੀਰ ਬਣਾ ਲਿਆ। ਪਨੀਰ ਦੇ ਹੁਣ ਪੀਸ ਕੱਟਦੇ ਹਾਂ, ਬਟ ਤਾਜ਼ੇ ਤਾਜ਼ੇ ਪਨੀਰ ਦੇ ਪੀਸ ਨਹੀਂ ਬਣਦੇ ਹੈਗੇ।
ਪੀਸ ਬਣਨ ਲੱਗੇ, ਪੀਸ ਬਣਨੇ ਨਹੀਂ।
ਮੈਂ ਫਿਰ ਵੀ ਮੈਂ ਕਿਹਾ ਚਲੋ
ਇਹਨੇ ਖਿੱਲਰ ਜਾਣਾ ਆ।
ਇਹਦੇ
ਹੈ ਨਾ ਬਣਾ ਲੈਂਦੇ ਹਾਂ, ਜਿੱਦਾਂ ਦੀ ਬਣੂਗੀ ਬਣਾ ਕੇ ਦੇਖਦੇ ਹਾਂ।
ਇਹ ਬਸ ਤੈਨੂੰ ਦਿਖਾਉਣਾ ਸੀਗਾ।
ਤੇ ਛੋਟੀ ਜਿਹੀ ਵੀਡੀਓ ਬਣਾਈ ਸੀਗੀ, ਬਸ ਬਣੀ ਨਹੀਂ ਹੈਗੀ ਹੋਰ ਵੀਡੀਓ, ਕੋਈ ਗੱਲ ਨਹੀਂ, ਕੱਲ੍ਹ ਆਪਾਂ ਵਧੀਆ ਜਿਹੇ ਬਲੌਗ ਦੇ ਨਾਲ ਤੁਹਾਨੂੰ ਮਿਲਾਂਗੇ। ਤੇ ਬਲੌਗ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਤੇ ਪਹਿਲੀ ਵਾਰੀ ਆਉਂਦੇ ਹੁੰਦੇ ਤਾਂ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ।
ਓਏ ਹੋਏ,
ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਮਿਲੇ ਤੇ ਤੁਸੀਂ ਵੀਡੀਓ ਵਾਚ ਕਰੋ। ਤੇ ਲਓ ਜੀ, ਇੱਥੇ ਪਨੀਰ ਅਸੀਂ ਸਾਰੇ ਜਾਣੇ ਇੱਕ ਇੱਕ ਪੀਸ ਚੱਕ ਕੇ ਖਾ ਲਿਆ ਤੇ ਪਰਮ ਹੋਰ ਵੀ ਖਾਂਦਾ ਸੀ।
ਲੁੱਟ ਪੈ ਗਈ ਓਏ ਸਿਖਰ ਦੁਪਹਿਰੇ ਲੁੱਟ ਗਏ ਡੈਡੀ।
ਮੈਂ ਉਹਨੂੰ ਕਿਹਾ ਰਹਿਣ ਦੇ ਭਰਾਵਾ, ਤੇਰੇ ਲਈ ਉਹ ਸਬਜ਼ੀ ਬਣਨੀ ਆ, ਕਿਉਂਕਿ 1.5 ਲੀਟਰ ਦੁੱਧ ਦੇ ਵਿੱਚੋਂ ਥੋੜ੍ਹਾ ਜਿਹਾ ਪਨੀਰ ਨਿਕਲਦਾ ਆ, ਜ਼ਿਆਦਾ ਨਹੀਂ ਨਿਕਲਦਾ ਹੈ।
ਉਹ ਬਸ ਬਸ, ਮੈਂ ਸਬਜ਼ੀ ਬਣਾਉਣੀ ਆ।
ਮੱਛੀ ਇਹਦੇ ਵਰਗੀ ਹੁੰਦੀ ਆ।